ਹੈਲੋ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਰਦੀਆਂ ਦੇ ਵਿੱਚ ਬਣਾਈ ਜਾਣ ਵਾਲੀ ਸਬਜ਼ੀ, ਸਰਦੀ ਸਪੈਸ਼ਲ ਸਬਜ਼ੀ, ਜਿਸ ਦੇ ਵਿੱਚ ਕਿ ਬਹੁਤ ਸਾਰੇ ਤੱਤ ਮੌਜੂਦ ਹੁੰਦੇ ਨੇ। ਜਿਸ ਤਰ੍ਹਾਂ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚੇ ਸਾਡੇ ਘਰਾਂ ਦੇ ਵਿੱਚ ਹੁੰਦੇ ਨੇ ਅਤੇ ਬਜ਼ੁਰਗ, ਜਿਨ੍ਹਾਂ ਦਾ ਡਾਕਟਰ ਦੁਆਰਾ ਦੁੱਧ ਪੀਣਾ ਬੰਦ ਕੀਤਾ ਜਾਂਦਾ ਜਾਂ ਤਾਂ ਫਿਰ ਘੀ ਘੀ ਖਾਣਾ ਬੰਦ ਕੀਤਾ ਜਾਂਦਾ, ਜਿਸ ਤਰ੍ਹਾਂ ਕਿ ਕੋਈ ਪਰੌਂਠਾ ਵਗੈਰਾ ਉਹ ਨਹੀਂ ਖਾ ਸਕਦੇ। ਇਸ ਤਰ੍ਹਾਂ ਬੱਚਿਆਂ ਦੇ ਸਰੀਰ ਦੇ ਵਿੱਚ ਬਹੁਤ ਸਾਰੇ ਤੱਤਾਂ ਦੀ ਜਿਹੜੀ ਹੈ ਕਮੀ ਰਹਿ ਜਾਂਦੀ ਹੈ, ਜਿਸ ਦੇ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਲੱਗ ਜਾਂਦੀਆਂ ਨੇ। ਜਿਸ ਤਰ੍ਹਾਂ ਤੱਤਾਂ ਦੀ ਘਾਟ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਉਸੇ ਤਰ੍ਹਾਂ ਅਸੀਂ ਤੁਹਾਨੂੰ ਤੱਤਾਂ ਨਾਲ ਭਰਪੂਰ ਅੱਜ ਜਿਹੜੀ ਸਬਜ਼ੀ ਬਾਰੇ ਦੱਸਾਂਗੇ, ਉਹ ਸਬਜ਼ੀ ਬੱਚਿਆਂ ਅਤੇ ਬਜ਼ੁਰਗਾਂ ਨੂੰ ਹੀ ਨਹੀਂ ਬਲਕਿ ਸਭ ਨੂੰ ਹੀ ਫਾਇਦੇਮੰਦ ਹੈ। ਬਹੁਤ ਜ਼ਿਆਦਾ ਤੱਤ ਇਸ ਦੇ ਵਿੱਚ ਪਾਏ ਜਾਂਦੇ ਨੇ ਅਤੇ ਇਸ ਸਬਜ਼ੀ ਨੂੰ ਅੱਜ ਅਸੀਂ ਬਹੁਤ ਜ਼ਿਆਦਾ ਸਿੰਪਲ ਅਤੇ ਸਾਦੇ ਢੰਗ ਦੇ ਨਾਲ ਬਣਾਵਾਂਗੇ। ਇਸ ਦੇ ਵਿੱਚ ਕੋਈ ਮਾਸ ਜਾਂ ਅੰਡੇ ਦਾ ਯੂਜ਼ ਨਹੀਂ ਕੀਤਾ ਜਾਂਦਾ। ਇਸ ਸਬਜ਼ੀ ਨੂੰ ਬਿਲਕੁਲ ਆਮ ਕੋਈ ਵੀ ਇਨਸਾਨ ਖਾ ਸਕਦਾ ਹੈ ਅਤੇ ਇਸ ਸਬਜ਼ੀ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਹੈ। ਜੇਕਰ ਤਾਂ ਤੁਸੀਂ ਇਸ ਸਬਜ਼ੀ ਨੂੰ ਬਣਾਉਣਾ ਜਾਣਦੇ ਹੋ ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਬਣਾਉਂਦੇ ਹੋ, ਉਹ ਤਰੀਕਾ ਵੀ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਤੁਹਾਨੂੰ ਬਣਾਉਣੀ ਨਹੀਂ ਆਉਂਦੀ ਤਾਂ ਤੁਸੀਂ ਅੱਜ ਮੇਰੀ ਇਸ ਵੀਡੀਓ ਨੂੰ ਅੰਤ ਤੱਕ ਵੇਖ ਕੇ ਬਣਾਉਣਾ ਸਿੱਖ ਜਾਵੋਗੇ। ਆਓ ਜੀ, ਅਸੀਂ ਤੁਹਾਨੂੰ ਬਣਾਉਣੀ ਸਿਖਾਉਂਦੇ ਹਾਂ ਸਬਜ਼ੀ। ਸਬਜ਼ੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਬੇਸਿਕ ਜੋ ਚੀਜ਼ਾਂ ਅਸੀਂ ਹਰ ਇੱਕ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਉਹੀ ਚੀਜ਼ਾਂ ਨੂੰ ਅਸੀਂ ਕੱਟ ਕਰ ਲੈਣਾ ਹੈ। ਜਿਸ ਤਰ੍ਹਾਂ ਕਿ ਪਿਆਜ਼, ਅਦਰਕ, ਹਰੀ ਮਿਰਚ ਅਤੇ ਲਾਲ ਟਮਾਟਰ, ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਕਰ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਹੋ, ਮਿਕਸਰ ਵਗੈਰਾ ਦੇ ਵਿੱਚ ਤੁਸੀਂ ਇਹਨਾਂ ਨੂੰ ਗ੍ਰਾਈਂਡ ਵੀ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਅਸੀਂ ਖੁੰਬਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਇਹਨਾਂ ਨੂੰ ਧੋਣ ਵੇਲੇ ਅਸੀਂ ਠੰਡੇ ਪਾਣੀ ਦਾ ਯੂਜ਼ ਬਿਲਕੁਲ ਨਹੀਂ ਕਰਨਾ, ਤੁਸੀਂ ਗਰਮ ਪਾਣੀ ਦੇ ਵਿੱਚ ਹੀ ਇਹਨਾਂ ਨੂੰ ਧੋਣਾ ਹੈ। ਅਤੇ ਜੇਕਰ ਖੁੰਬਾਂ ਉੱਪਰੋਂ ਜ਼ਿਆਦਾ ਕਾਲੀਆਂ ਨੇ ਤਾਂ ਤੁਸੀਂ ਗਰਮ ਗਰਮ ਪਾਣੀ ਦੇ ਵਿੱਚ ਇੱਕ ਚਮਚ ਨਮਕ ਦਾ ਪਾ ਕੇ ਇਹਨਾਂ ਨੂੰ ਧੋਵੋਗੇ ਤਾਂ ਇਹ ਬਿਲਕੁਲ ਸਾਫ਼ ਹੋ ਜਾਣਗੀਆਂ। ਅਤੇ ਉਸ ਤੋਂ ਬਾਅਦ ਤੁਸੀਂ ਇੱਕ ਖੁੰਬ ਦੇ ਵਿੱਚੋਂ ਦੋ ਜਾਂ ਤਿੰਨ ਪੀਸ ਹੀ ਕੱਟ ਕਰ ਲੈਣੇ ਨੇ। ਕਾਫੀ ਮੋਟੇ-ਮੋਟੇ ਅਸੀਂ ਇਹਨਾਂ ਨੂੰ ਕੱਟ ਕਰਾਂਗੇ। ਬਹੁਤ ਲੋਕ ਇਹਨਾਂ ਨੂੰ ਸਾਬਤ ਵੀ ਬਣਾ ਲੈਂਦੇ ਨੇ, ਪਰ ਸਾਬਤੀਆਂ ਬਣਾਉਣ ਦੇ ਨਾਲ ਉੱਪਰੋਂ ਤਾਂ ਸਬਜ਼ੀ ਵੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਅਤੇ ਵਿੱਚੋਂ ਸਾਡੀ ਜਿਹੜੀ ਸਬਜ਼ੀ ਹੈ ਉਹ ਫਿੱਕੀ ਰਹਿ ਜਾਂਦੀ ਹੈ, ਜਿਸ ਕਰਕੇ ਬਹੁਤ ਸਾਰੇ ਲੋਕ ਇਸ ਨੂੰ ਪਸੰਦ ਨਹੀਂ ਕਰਦੇ। ਇਸ ਲਈ ਸਾਨੂੰ ਕੱਟ ਕਰਕੇ ਹੀ ਖੁੰਬ ਬਣਾਉਣੀ ਚਾਹੀਦੀ ਹੈ, ਸਾਬਤੀ ਖੁੰਬ ਸਾਨੂੰ ਨਹੀਂ ਬਣਾਉਣੀ ਚਾਹੀਦੀ।
ਤੇ ਲਓ ਜੀ, ਅਸੀਂ ਬੇਸਿਕ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕੱਟ ਕਰ ਲਈਆਂ ਨੇ। ਹੁਣ ਅਸੀਂ ਇੱਕ ਕੜਾਹੀ ਦੇ ਵਿੱਚ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਕਾਫੀ ਅਸੀਂ ਥੋੜ੍ਹਾ ਜਿਹਾ ਤੇਲ ਲਿਆ, ਇਸ ਤਰ੍ਹਾਂ ਨਹੀਂ ਕਿ ਅਸੀਂ ਦੋ ਚਾਰ ਕੜਛੀਆਂ ਤੇਲ ਪਾਇਆ, ਬਿਲਕੁਲ ਥੋੜ੍ਹਾ ਜਿਹਾ, ਦੋ ਜਾਂ ਤਿੰਨ ਚਮਚ ਅਸੀਂ ਤੇਲ ਪਾਉਣਾ। ਘੱਟ ਤੇਲ ਦੇ ਵਿੱਚ ਹੀ ਅਸੀਂ ਇਸ ਨੂੰ ਬਣਾਵਾਂਗੇ। ਅਤੇ ਫਿਰ ਅਸੀਂ ਇਸ ਦੇ ਵਿੱਚ ਪਾਇਆ ਸੀ ਜੀਰਾ। ਜੀਰੇ ਦਾ ਕਲਰ ਹਲਕਾ ਜਿਹਾ ਬਰਾਊਨ ਹੋਣ 'ਤੇ ਅਸੀਂ ਇਸ ਵਿੱਚ ਮਿਕਸ ਕਰ ਦਿੱਤੇ ਨੇ ਪਿਆਜ਼। ਪਿਆਜ਼ਾਂ ਨੂੰ ਵੀ ਅਸੀਂ ਹਲਕਾ ਹਲਕਾ ਭੁੰਨ ਲਵਾਂਗੇ। ਅਸੀਂ ਆਂਚ ਬਹੁਤਾ ਜ਼ਿਆਦਾ ਤੇਜ਼ ਨਹੀਂ ਰੱਖਣਾ। ਇਸ ਦੇ ਨਾਲ ਕੀ ਹੁੰਦਾ ਹੈ, ਉਂਝ ਤਾਂ ਪਿਆਜ਼ ਭੁੰਨੇ ਜਾਂਦੇ ਨੇ, ਕੜਵੇ ਵੀ ਹੋ ਜਾਂਦੇ ਨੇ ਅਤੇ ਬਹੁਤ ਜਦੋਂ ਅਸੀਂ ਤੇਜ਼ ਆਂਚ 'ਤੇ ਇਹਨਾਂ ਨੂੰ ਭੁੰਨਦੇ ਹਾਂ ਤਾਂ ਉੱਪਰੋਂ ਤਾਂ ਇਹ ਭੁੰਨ ਕੇ ਬਿਲਕੁਲ ਰੈੱਡ ਹੋ ਜਾਣਗੇ ਅਤੇ ਵਿੱਚੋਂ ਇਹਨਾਂ ਦਾ ਟੇਸਟ ਜਿਹੜੇ ਕੜਵਾ ਕੜਵਾ ਸਾਨੂੰ ਆਵੇਗਾ, ਪਿਆਜ਼ਾਂ ਵਾਲਾ ਟੇਸਟ ਸਾਨੂੰ ਨਹੀਂ ਆਉਣਾ। ਇਸ ਲਈ ਅਸੀਂ ਇਹ ਸਬਜ਼ੀ ਬਣਾਉਂਦੇ ਸਮੇਂ ਧਿਆਨ ਰੱਖਣਾ ਹੈ ਕਿ ਬਿਲਕੁਲ ਮੱਠੇ ਮੱਠੇ ਸੇਕ 'ਤੇ ਹੀ ਅਸੀਂ ਸਬਜ਼ੀ ਨੂੰ ਬਣਾਈਏ। ਇਸ ਤਰ੍ਹਾਂ ਹੌਲੀ ਹੌਲੀ ਸਾਡਾ ਪਿਆਜ਼ ਭੁੰਨ ਜਾਵੇਗਾ ਅਤੇ ਮਿੱਠਾ ਮਿੱਠਾ ਇਹ ਬਣ ਕੇ ਤਿਆਰ ਹੋਵੇਗਾ। ਇਸ ਤਰ੍ਹਾਂ ਇਸ ਨੂੰ ਬਣਾਉਣ ਦੇ ਵਿੱਚ ਥੋੜ੍ਹਾ ਜਿਹਾ ਸਮਾਂ ਤਾਂ ਜ਼ਰੂਰ ਲੱਗ ਜਾਂਦਾ ਹੈ, ਬਟ ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਅਤੇ ਟੇਸਟੀ ਬਣ ਕੇ ਤਿਆਰ ਹੋਵੇਗੀ। ਵੇਖਣ ਵਿੱਚ ਇਹ ਜਿੰਨੀ ਜ਼ਿਆਦਾ ਸੋਹਣੀ ਲੱਗੇਗੀ, ਉਸ ਤੋਂ ਕਿਤੇ ਜ਼ਿਆਦਾ ਇਹ ਖਾਣ ਵਿੱਚ ਟੇਸਟੀ ਹੋਵੇਗੀ ਅਤੇ ਜਿੰਨੀ ਜ਼ਿਆਦਾ ਇਹ ਟੇਸਟੀ ਹੋਵੇਗੀ, ਉਸ ਤੋਂ ਕਿਤੇ ਜ਼ਿਆਦਾ ਇਹ ਸਾਡੇ ਸਰੀਰ ਲਈ ਲਾਭਦਾਇਕ ਹੋਵੇਗੀ। ਇਸ ਸਬਜ਼ੀ ਨੂੰ ਤੁਸੀਂ ਵੀ ਜ਼ਰੂਰ ਬਣਾਉਣਾ ਸਿੱਖਣਾ ਹੈ। ਲਓ ਜੀ, ਇਸ ਤਰ੍ਹਾਂ ਅਸੀਂ ਹਲਕੇ ਹਲਕੇ ਜਿਹੜੇ ਨੇ ਪਿਆਜ਼ ਭੁੰਨ ਲੈਣੇ ਨੇ, ਬਸ ਥੋੜ੍ਹਾ ਜਿਹਾ ਸਮਾਂ ਹੀ ਇਹਨਾਂ ਨੂੰ ਹੋਰ ਲੱਗੂ। ਅਸੀਂ ਬਿਲਕੁਲ ਹੀ ਇਹਨਾਂ ਨੂੰ ਬਰਾਊਨ ਨਹੀਂ ਕਰਾਂਗੇ। ਅਤੇ ਹੁਣ ਅਸੀਂ ਇਸ ਦੇ ਵਿੱਚ ਬਰੀਕ ਜੋ ਕਿ ਅਸੀਂ ਕੱਟ ਕਰਕੇ ਰੱਖੀ ਸੀ ਹਰੀ ਮਿਰਚ ਐਡ ਕਰ ਦੇਣੀ ਹੈ। ਇਸ ਨੂੰ ਅਸੀਂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤਰ੍ਹਾਂ ਮਿਕਸ ਕਰ ਲੈਣੀ ਹੈ। ਮਿਕਸ ਕਰਨ ਤੋਂ ਬਾਅਦ ਅਸੀਂ ਥੋੜ੍ਹਾ ਸਮਾਂ ਸੇਕ ਲਗਵਾਵਾਂਗੇ। ਥੋੜ੍ਹੇ ਸਮੇਂ ਦੇ ਬਾਅਦ ਅਸੀਂ ਇਸ ਵਿੱਚ ਐਡ ਕਰ ਦੇਣੇ ਨੇ ਜੀ ਜੋ ਅਸੀਂ ਖੁੰਬ ਕੱਟ ਰੱਖੇ ਨੇ, ਉਹ ਖੁੰਬ ਅਸੀਂ ਇਸ ਦੇ ਵਿੱਚ ਐਡ ਕਰ ਦੇਣੇ ਨੇ ਅਤੇ ਇਹਨਾਂ ਨੂੰ ਅਸੀਂ ਹਲਕਾ ਹਲਕਾ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ। ਹਜੇ ਇਹਨਾਂ ਨੂੰ ਕੋਈ ਮਿਕਸ ਕਰਨ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਹਜੇ ਅਸੀਂ ਇਸ ਦੇ ਵਿੱਚ ਨਮਕ ਮਿਰਚ ਨਹੀਂ ਪਾਇਆ। ਇੱਕ ਚੀਜ਼ ਜੋ ਅਸੀਂ ਤੁਹਾਨੂੰ ਵਿਖਾਵਾਂਗੇ ਇਸ ਸਬਜ਼ੀ ਦੇ ਵਿੱਚ ਕਿ ਕਿਹੜੀ ਚੀਜ਼ ਹੈ ਜਿਹੜੀ ਹਰ ਇੱਕ ਸਬਜ਼ੀ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਪੈ ਜਾਂਦੀ ਹੈ, ਬਟ ਇਸ ਸਬਜ਼ੀ ਦੇ ਵਿੱਚ ਅਸੀਂ ਸਭ ਤੋਂ ਲਾਸਟ 'ਤੇ ਪਾਵਾਂਗੇ। ਵੀਡੀਓ ਨੂੰ ਪੂਰਾ ਵੇਖਿਓ, ਵੀਡੀਓ ਨੂੰ ਕਿਤੋਂ ਵੀ ਸਕਿੱਪ ਨਾ ਕਰਿਓ।
ਤੇ ਅਸੀਂ ਇਸ ਤਰ੍ਹਾਂ ਜੇ ਇਸੇ ਤਰੀਕੇ ਦੇ ਨਾਲ ਜਿਵੇਂ ਅਸੀਂ ਪਿਆਜ਼ ਬਿਲਕੁਲ ਮੱਠੇ ਮੱਠੇ ਸੇਕ 'ਤੇ ਭੁੰਨੇ ਨੇ, ਉਸੇ ਤਰ੍ਹਾਂ ਹੀ ਬਿਲਕੁਲ ਹਲਕੀਆਂ ਹਲਕੀਆਂ ਅਸੀਂ ਭੁੰਨ ਭੁੰਨਾਂਗੇ ਸਾਡੀਆਂ ਖੁੰਬਾਂ। ਇਹਨਾਂ ਨੂੰ ਵੀ ਅਸੀਂ ਹਲਕਾ ਜਿਹਾ ਪਕਾਵਾਂਗੇ ਤਾਂ ਜੋ ਇਹ ਅੰਦਰ ਤੱਕ ਪੂਰੀ ਤਰ੍ਹਾਂ ਪੱਕ ਜਾਣ, ਇਹ ਕੱਚੀਆਂ ਨਾ ਰਹਿਣ। ਅਸੀਂ ਚਾਹੀਏ ਤਾਂ ਇਹਨਾਂ ਨੂੰ ਢੱਕ ਕੇ ਵੀ ਪਕਾ ਸਕਦੇ ਹਾਂ। ਢੱਕ ਕੇ ਇਹ ਬਹੁਤ ਜਲਦੀ ਤਾਂ ਪੱਕ ਜਾਣਗੀਆਂ, ਪਰ ਇਹ ਘੁਲ ਜਾਂਦੀਆਂ ਨੇ ਸਬਜ਼ੀ ਦੇ ਵਿੱਚ, ਇਸ ਲਈ ਅਸੀਂ ਇਹਨਾਂ ਨੂੰ ਢੱਕਾਂਗੇ ਨਹੀਂ। ਇਸੇ ਤਰੀਕੇ ਦੇ ਨਾਲ ਹਲਕਾ ਹਲਕਾ ਸੇਕ ਤੇ ਹਲਕੀ ਹਲਕੀ ਭਾਫ ਇਸ ਦੇ ਵਿੱਚੋਂ ਨਿਕਲਦੀ ਜਾਵੇਗੀ ਤੇ ਸਾਡੀ ਬਹੁਤ ਵਧੀਆ ਸਬਜ਼ੀ ਬਣੇਗੀ। ਜੇਕਰ ਅਸੀਂ ਜਲਦੀ ਕਰਦੇ ਹਾਂ ਕਿ ਸਬਜ਼ੀ ਦੇ ਨੀਚੇ ਅਸੀਂ ਸੇਕ ਤੇਜ਼ ਕਰ ਦੇਵੋ ਜਾਂ ਫਿਰ ਸਬਜ਼ੀ ਨੂੰ ਢੱਕ ਦਿਓ, ਤੇ ਸਬਜ਼ੀ ਸਾਡੀ ਉਨੀ ਜ਼ਿਆਦਾ ਵਧੀਆ ਨਹੀਂ ਬਣਦੀ ਤੇ ਇਸ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਸਬਜ਼ੀ ਨੂੰ ਖਰਾਬ ਕਰ ਲੈਂਦੇ ਹਾਂ। ਤੇ ਇਸ ਲਈ ਸਾਨੂੰ ਕਾਹਲੀ ਬਿਲਕੁਲ ਨਹੀਂ ਕਰਨੀ, ਬਿਲਕੁਲ ਆਰਾਮ ਦੇ ਨਾਲ ਅਸੀਂ ਖੁੰਬਾਂ ਨੂੰ ਪਕਾਉਣਾ ਹੈ। ਹਲਕੀਆਂ ਹਲਕੀਆਂ ਜਿਹੀਆਂ ਸਾਡੀਆਂ ਜਿਹੜੀਆਂ ਖੁੰਬਾਂ ਨੇ ਉਹ ਤਿਆਰ ਨੇ ਤੇ ਹੁਣ ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਜੀ ਹਲਦੀ, ਨਮਕ ਤੇ ਨਾਲ ਅਸੀਂ ਪਾਈ ਹੈ ਜੀ ਲਾਲ ਮਿਰਚ। ਇਹ ਸਾਰੀਆਂ ਚੀਜ਼ਾਂ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਰੱਖਣੀਆਂ ਨੇ ਜਾਂ ਫਿਰ ਸਬਜ਼ੀ ਦੀ ਕੁਆਂਟਿਟੀ ਦੇ ਅਕੋਰਡਿੰਗ। ਤੇ ਹੁਣ ਅਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਸਪਾਈਸੀ ਮਸਾਲਾ ਪਾ ਦਿੱਤਾ, ਥੋੜ੍ਹੀ ਜਿਹੀ ਅਸੀਂ ਇਸ ਦੇ ਵਿੱਚ ਕਾਲੀ ਮਿਰਚ ਪਾਈ ਆ। ਤੁਸੀਂ ਕਾਲੀ ਮਿਰਚ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਕਾਲੀ ਮਿਰਚ ਤੇ ਗਰਮ ਮਸਾਲਾ ਜਿਹੜੇ ਨੇ ਇਹ ਆਪਸ਼ਨਲ ਨੇ, ਜੇਕਰ ਤੁਹਾਡੇ ਕੋਲ ਹੈਗੇ ਨੇ ਤਾਂ ਤੁਸੀਂ ਪਾ ਸਕਦੇ ਹੋ, ਜੇਕਰ ਤੁਹਾਡੇ ਕੋਲ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਨੂੰ ਛੱਡ ਸਕਦੇ ਹੋ। ਤੇ ਕਸੂਰੀ ਮੇਥੀ ਵਗੈਰਾ ਤੁਸੀਂ ਖੁਸ਼ਬੂ ਦੇ ਲਈ ਇਸ ਸਬਜ਼ੀ ਦੇ ਵਿੱਚ ਪਾ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗੀ ਆ। ਜੇਕਰ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਇਸੇ ਤਰੀਕੇ ਦੇ ਨਾਲ ਵੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਤੁਸੀਂ ਇੱਕ ਵਾਰ ਇਸ ਨੂੰ ਆਪਣੇ ਘਰ ਦੇ ਵਿੱਚ ਬਣਾ ਲਿਆ ਤਾਂ ਤੁਸੀਂ ਸਰਦੀਆਂ ਦਾ ਵੇਟ ਕਰੋਗੇ ਕਿ ਇਹ ਖੁੰਬਾਂ ਕਦੋਂ ਮਿਲਣੀਆਂ ਸ਼ੁਰੂ ਹੋਣਗੀਆਂ ਤੇ ਅਸੀਂ ਖੁੰਬਾਂ ਲਿਆ ਕੇ ਬਣਾਉਣੀਆਂ ਨੇ। ਇੰਨੀ ਜ਼ਿਆਦਾ ਵਧੀਆ ਇਹ ਸਬਜ਼ੀ ਹੈ, ਤੁਸੀਂ ਇਸ ਸਰਦੀ ਦੇ ਵਿੱਚ ਖਾਓਗੇ, ਅਗਲੀ ਸਰਦੀ ਤੱਕ ਤੁਸੀਂ ਇਸ ਦਾ ਟੇਸਟ ਨਹੀਂ ਭੁੱਲੋਗੇ। ਜੇਕਰ ਸਬਜ਼ੀ ਦੀ ਰੈਸਪੀ ਚੰਗੀ ਲੱਗੀ ਤੇ ਆਸਾਨ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਕੋਈ ਵੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਤੇ ਵੇਖੋ, ਹੈ ਨਾ ਸਬਜ਼ੀ ਬਣਾਉਣਾ ਕਿੰਨਾ ਜ਼ਿਆਦਾ ਆਸਾਨ। ਇਹ ਸਬਜ਼ੀ ਇੱਕ ਵਾਰ ਆਪਣੇ ਘਰ ਦੇ ਵਿੱਚ ਟਰਾਈ ਜ਼ਰੂਰ ਕਰਕੇ ਵੇਖਿਓ, ਬੱਚੇ ਤੇ ਬਜ਼ੁਰਗ ਸਭ ਇਸ ਸਬਜ਼ੀ ਨੂੰ ਬਹੁਤ ਜ਼ਿਆਦਾ ਪਸੰਦ ਕਰਨਗੇ। ਤੇ ਜਦੋਂ ਤੁਸੀਂ ਘਰ ਦੇ ਵਿੱਚ ਇਹ ਸਬਜ਼ੀ ਬਣਾ ਲਈ ਤੇ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਜੇਕਰ ਤੁਸੀਂ ਇਹ ਸਬਜ਼ੀ ਮੇਰੀ ਵੀਡੀਓ ਦੇਖ ਕੇ ਬਣਾਈ ਹੈ ਤਾਂ ਮੈਨੂੰ ਪੱਕਾ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you.